ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਜਿਹੜਾ ਗੀਤ ਸੁਣਾਉਣ ਲੱਗੀ ਹਾਂ, ਇਹ ਬੜਾ ਹੀ ਭਾਵੁਕ ਗੀਤ ਹੈ। ਤਕਰੀਬਨ ਇਹ ਹਰ ਬੰਦੇ ਦੇ ਨਾਲ ਇੱਦਾਂ ਬਣਦੀ ਹੈ, ਕੋਈ ਭਾਗਾਂ ਵਾਲਾ ਹੀ ਹੋਊਗਾ ਮਾਂ ਪਿਓ ਜਿਹਨੂੰ ਨਹੀਂ ਬੱਚੇ ਕਹਿੰਦੇ, ਤੈਂ ਸਾਡਾ ਕੀ ਕੀਤਾ ਹੈ। ਬੱਚਿਆਂ ਵਾਸਤੇ ਮਾਂ ਪਿਓ ਇੰਨੀ ਮਿਹਨਤ ਕਰਦੇ ਆ, ਬੱਚਿਆਂ ਨੂੰ ਜਨਮ ਦੇ ਕੇ ਪਾਲਦੇ ਆ, ਪੜ੍ਹਾਉਂਦੇ ਆ, ਵਿਆਹੁੰਦੇ ਆ, ਕਾਰੋਬਾਰਾਂ 'ਤੇ ਲਾਉਂਦੇ ਆ। ਫਿਰ ਬੱਚੇ ਜਦੋਂ ਆਪਦੇ ਆਪ ਜੋਗੇ ਹੁੰਦੇ ਨੇ, ਕਹਿੰਦੇ ਨੇ, "ਤੁਸੀਂ ਸਾਡਾ ਕੀ ਕੀਤਾ ਹੈ?" ਸੋ ਇੱਦਾਂ ਦਾ ਹੀ ਅੱਜ ਗੀਤ ਹੈ ਜੀ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਭਾਵੁਕ ਜਿਹੇ ਗੀਤ ਦਾ ਆਨੰਦ। ਗਿੱਲਿਓਂ ਸੁੱਕੇ ਪਾ ਕੇ ਮਾਂ ਨੇ ਬੜੇ ਹੀ ਦੁੱਖੜੇ ਝੱਲੇ ਨੀ। ਵੱਡੇ ਹੋਏ ਪੁੱਤਾਂ ਮੱਲ ਲਏ ਕਮਰੇ ਕੱਲੇ ਕੱਲੇ ਨੀ। ਮਾਂ ਪਿਓ ਨੂੰ ਵੀ ਪੁੱਛਿਓ ਕਿੱਦਾਂ ਘੁੱਟ ਸਬਰ ਦਾ ਪੀਤਾ ਏ। ਵੱਡੇ ਹੋ ਕੇ ਬੱਚੇ ਕਹਿੰਦੇ, ਸਾਡਾ ਕੀ ਤੁਸੀਂ ਕੀਤਾ ਏ। ਸਾਰੀ ਉਮਰ ਕਮਾਉਂਦਾ ਬਾਪੂ, ਹੱਕ ਦਾ ਰਹਿ ਗਿਆ ਢੱਗੇ ਨੀ। ਧੀਆਂ ਪੁੱਤਾਂ ਖਾਤਰ ਨਾ ਉਹਨੇ ਦੇਖਿਆ ਪਿੱਛੇ ਅੱਗੇ ਨੀ। ਮਾਪੇ ਰਹਿਣ ਸਜਾਉਂਦੇ ਸੁਪਨੇ, ਚੱਲ ਹੋਇਆ ਗੱਭਰੂ ਜੀਤਾ ਏ। ਵੱਡੇ ਹੋ ਕੇ ਬੱਚੇ ਕਹਿੰਦੇ, ਤੁਸੀਂ ਸਾਡਾ ਕੀ ਕੀਤਾ ਏ।
ਜਿਨ੍ਹਾਂ ਨੂੰ ਚੁੱਕ ਕੇ ਗੋਦੀ ਮਾਪੇ ਲਾਡ ਲਡਾਉਂਦੇ ਸੀ, ਉਹੀ ਬੱਚੇ ਵੱਡੇ ਹੋ ਕੇ ਦੇਖ ਜਵਾਬ ਸੁਣਾਉਂਦੇ ਨੀ। ਪਾਣੀ ਦਾ ਨਾ ਘੁੱਟ ਫੜਾਉਂਦੇ, ਕਹਿੰਦਾ ਹਾਲੇ ਤਾਂ ਹੁਣੇ ਪੀਤਾ ਏ। ਵੱਡੇ ਹੋਏ ਬੱਚੇ ਕਹਿੰਦੇ, ਤੁਸੀਂ ਸਾਡਾ ਕੀ ਕੀਤਾ ਏ? ਬੁੱਢੇ ਹੋਇਆਂ ਦਿਲ ਕਰਦਾ ਏ, ਬੱਚੇ ਪਿਆਰ ਜਤਾਵਣ ਜੀ। ਸੁਖੀ ਵਸਣ ਇਹ ਕਰਨ ਤਰੱਕੀ, ਸਾਨੂੰ ਕੋਲ ਬਿਠਾਵਣ ਜੀ। ਜਿਨ੍ਹਾਂ ਦੇ ਢਿੱਡ ਭਰਨ ਲਈ ਸੀ ਆਪਣੇ ਮੂੰਹ ਨੂੰ ਸੀਤਾ ਏ। ਵੱਡੇ ਹੋ ਕੇ ਬੱਚੇ ਕਹਿੰਦੇ, ਸਾਡਾ ਕੀ ਤੁਸੀਂ ਕੀਤਾ ਏ? ਬੱਚਿਆਂ ਖਾਤਰ ਮਾਪੇ ਤਾਂ ਅਰਮਾਨ ਸਜਾਉਂਦੇ ਰਹਿੰਦੇ ਸੀ। ਕੱਲ੍ਹ ਨੂੰ ਜਦ ਪੁੱਤ ਵੱਡਾ ਹੋਇਆ, ਸੁੱਖ ਦੇਊਗਾ ਕਹਿੰਦੇ ਸੀ। ਮਾਪਿਆਂ ਦਾ ਮਨ ਜਿੱਤਿਆ ਜਿਨ੍ਹਾਂ ਨੇ, ਉਹੀ ਐ ਜੱਗ ਜੀਤਾ ਈ। ਬੱਚੇ ਵੱਡੇ ਹੋ ਕੇ ਕਹਿੰਦੇ, ਸਾਡਾ ਤੁਸੀਂ ਕੀ ਕੀਤਾ ਈ?
ਢਿੱਡ ਬੰਨ੍ਹ ਕੇ ਪਾਲੇ ਜਿਹੜੇ ਹੋ ਗਏ ਅੱਜ ਸਿਆਣੇ ਸੀ। ਮਾਂ ਪਿਓ ਨੂੰ ਹੁਣ ਪਾਗਲ ਦੱਸਦੇ, ਉਹੀ ਹੁਣ ਨਿਆਣੇ ਜੀ। ਮਾਂ ਪਿਓ ਨੂੰ ਵੀ ਵੰਡਣ ਖਾਤਰ ਚੱਕ ਲੈਂਦੇ ਨੇ ਫੀਤਾ ਏ। ਵੱਡੇ ਹੋ ਕੇ ਬੱਚੇ ਕਹਿੰਦੇ, ਸਾਡਾ ਤੁਸੀਂ ਕੀ ਕੀਤਾ ਏ? ਵੱਡੇ ਹੋ ਕੇ ਬੱਚੇ ਕਹਿੰਦੇ, ਸਾਡਾ ਤੁਸੀਂ ਕੀ ਕੀਤਾ ਏ?